ਮੈਨੂੰ ਲੱਗਦਾ ਨਹੀਂ ਗ੍ਰਾਮ ਪੰਚਾਇਤ ਕਿਸੇ ਪਿੰਡ ਦੇ ਵਿੱਚ ਬਣੀ ਹੋਊਗੀ ਜਿੱਥੇ ਕਿ ਅੱਜ ਪਿੰਡ ਬਾਮਣਵਾਲੀ ਦੇ ਵਿੱਚ ਬਣੀ ਹੋਈ ਹੈ। ਹਾਂਜੀ ਦੋਸਤੋ, ਰਾਜਸਥਾਨ ਦੇ ਬਾਮਣਵਾਲੀ ਪਿੰਡ ਦੇ ਵਿੱਚ ਖੜੇ ਆ। ਜਿਵੇਂ ਕਿ ਤੁਸੀਂ ਚੱਲਦਾ ਵਿਊ ਦੇਖੀ ਜਾਂਦੇ ਹੋਗੇ ਗ੍ਰਾਮ ਪੰਚਾਇਤ ਦਾ, ਕਿੰਨਾ ਸੋਹਣਾ ਵਿਊ ਬਣਾਇਆ ਹੋਇਆ। ਇੱਥੋਂ ਦੀ ਤੁਹਾਨੂੰ ਨਾ ਇੱਕ ਕਮਾਲ ਦੀ ਗੱਲ ਦੱਸਦੇ ਆ। ਪਹਿਲਾਂ ਤੁਹਾਨੂੰ ਦੱਸ ਦਿੰਦੇ ਆ, ਇਹਨੂੰ ਜਿਹੜਾ ਜ਼ਿਲ੍ਹਾ ਲੱਗਦਾ ਹੈ ਗੰਗਾਪੁਰ ਸਿਟੀ ਹੈ ਤੇ ਤਹਿਸੀਲ ਹੈ ਇਹਦੀ ਜਿਹੜੀ ਕਿ ਬਾਮਣਵਾਸ ਕਹਿੰਦੇ ਆ। ਤਾਂ ਦੋਸਤੋ, ਤੁਹਾਨੂੰ ਇਹਦੇ ਵਿੱਚ ਹੁਣ ਕਮਾਲ ਦੀ ਗੱਲ ਦੱਸਣ ਜਾ ਰਹੇ ਆ। ਮੈਨੂੰ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਤਰੱਕੀ ਲੱਗੀ। ਪਿੰਡ ਦੇ ਨੌਜਵਾਨ ਉਹ ਕਹਿੰਦੇ ਜੀ ਸਾਡੇ ਪਿੰਡ ਦੇ ਵਿੱਚ ਕਹਿੰਦੇ ਇੰਨੀ ਜ਼ਿਆਦਾ ਤਰੱਕੀ ਆ, ਜ਼ਿਆਦਾਤਰ IAS ਤੇ RS ਦੇ ਕੀ ਨੌਜਵਾਨ ਭਰਤੀ ਹੋਏ ਹੋਏ ਆ। ਇੰਨੀ ਤਰੱਕੀ ਕੀਤੀ ਹੈ ਪੜ੍ਹ ਲਿਖ ਕੇ। ਤੁਹਾਡੇ ਸਾਹਮਣੇ ਹੁਣ ਪਿੰਡ ਦੀ ਤਰੱਕੀ ਤੁਸੀਂ ਵਿਊ ਦੇ ਵਿੱਚ ਦੇਖੀ ਜਾਂਦੇ ਹੋ ਚੱਲਦੀ। ਵੇਖੋ ਕਿੰਨੀਆਂ ਸੋਹਣੀਆਂ ਕੋਠੀਆਂ ਖੜੀਆਂ ਕਰ ਰੱਖੀਆਂ ਤੇ ਕੋਈ ਇੱਥੇ ਖੇਤੀ ਦਾ ਪੱਧਰ ਹੈ ਨਹੀਂਗਾ, ਕਿਉਂ ਪਾਣੀ ਨਹੀਂ, ਧਾਣੀ ਨਹੀਂ, ਬਰਾਨੀ ਇਲਾਕਾ ਹੈ। ਜਿਹੜੀ ਕਿ ਆਮਦਨ ਦਾ ਸਰੋਤ ਬਣਾਇਆ ਉਹਨਾਂ ਨੇ, ਇੱਕ ਆਮਦਨ ਦਾ ਸਰੋਤ ਇਹੋ ਬਣਾਇਆ ਵੀ ਤਰੱਕੀ ਕਰਕੇ ਪੜ੍ਹ ਲਿਖ ਕੇ, ਪੜ੍ਹੇ ਲਿਖ ਕੇ ਉਹਨਾਂ ਨੇ ਕੋਈ IAS ਅਫਸਰ, ਬਹੁਤ ਜ਼ਿਆਦਾ ਤਾਂ ਕਹਿੰਦੇ IAS ਅਫਸਰ ਬਣੇ ਪਏ ਆ ਸਾਡੇ ਇਸ ਗਾਂਵ ਦੇ ਵਿੱਚੋਂ। ਤੇ ਦੂਜੇ ਨੰਬਰ ਤੇ ਕਹਿੰਦੇ ਕੋਈ ਵੀ ਪੁਲਿਸ ਦੇ ਵਿੱਚ ਲੱਗਿਆ ਹੋਇਆ, ਕੋਈ ਟੀਚਰ ਲੱਗਿਆ ਹੋਇਆ, ਡਾਕਟਰ ਬਣਿਆ ਹੋਇਆ, ਇੱਕ ਮਹਿਕਮੇ ਦੇ ਵਿੱਚ, ਕੋਈ ਬਿਜਲੀ ਵਿਭਾਗ 'ਚ ਲੱਗਿਆ ਹੋਇਆ। ਇਸ ਲੋਟ ਕਰਕੇ ਸਰਕਾਰੀ ਅਫਸਰ ਬਣ ਬਣ ਕੇ ਤਰੱਕੀ ਕੀਤੀ ਆ ਤੇ ਕੀਤੀ ਹੈ ਬਈ ਜੀ ਆਪਦੀ ਮਿਹਨਤ ਨਾਲ, ਪੜ੍ਹਾਈ ਨਾਲ। ਤਾਂ ਹੁਣ ਇਹਦੇ ਵਿੱਚ ਤੁਹਾਨੂੰ ਖਾਸ ਗੱਲ ਉਹ ਵੀ ਦੱਸ ਦਿੰਦੇ ਆ, ਇੱਥੋਂ ਦੀ ਨਜ਼ਦੀਕ ਰੇਲਵੇ ਲਾਈਨ ਲੰਘਦੀ ਆ, ਗੰਗਾਪੁਰ ਦਿੱਲੀ ਦੌਸਾ ਗੰਗਾਪੁਰ ਰੇਲਵੇ ਮਾਰਗ ਤੇ ਬਈ ਜੀ ਇਹ ਜਿਹੜਾ ਪਿੰਡ ਹੈ ਵਸਦਾ ਹੈਗਾ। ਇੱਥੇ ਮੈਨੂੰ ਇਹ ਬਾਹਲੀ ਵੱਡੀ ਗੱਲ ਲੱਗੀ ਉਹਨਾਂ ਦੇ ਮੂੰਹੋਂ ਸੁਣ ਕੇ, ਕਹਿੰਦੇ ਵੀ ਸਾਡੇ ਕੋਈ ਖੇਤੀ ਦਾ ਬਾਹਲਾ ਵੱਡਾ ਪੱਧਰ ਨਹੀਂ, ਤਾਂ ਕਰਕੇ ਸਾਡੇ ਪੜ੍ਹਾਈ ਦੇ ਉੱਤੇ ਜ਼ਿਆਦਾ ਫੋਕਸ ਦਿੱਤਾ ਹੋਇਆ ਪਿੰਡ ਨੇ। ਜਦੋਂ ਵੀ ਪੜ੍ਹਾਈ ਦੇ ਉੱਤੇ ਫੋਕਸ ਦਿੱਤਾ ਤਾਂ ਬਈ ਜਦੋਂ ਆਪਾਂ ਪੜ੍ਹਾਂਗੇ, ਮਿਹਨਤ ਕਰਾਂਗੇ, ਤਾਂ ਆਪਾਂ ਪੜ੍ਹ ਲਿਖ ਕੇ ਬਈ ਜ਼ਰੂਰ ਕੋਈ ਨਾ ਕਿਤੇ ਤਾਂ ਸਰਕਾਰੀ ਨੌਕਰੀ ਦੇ ਵਿੱਚ ਲੱਗਾਂਗੇ ਹੀ ਲੱਗਾਂਗੇ। ਉਹੀ ਸਰਕਾਰੀ ਨੌਕਰੀਆਂ ਦੀ ਬਦੌਲਤ ਬਈ ਪਿੰਡ ਦਾ ਤੁਸੀਂ ਮਾਹੌਲ ਚੈੱਕ ਕਰ ਸਕਦੇ ਹੋ, ਸਾਹਮਣੇ ਉੱਚੀਆਂ ਇਮਾਰਤਾਂ ਤੇ ਪੰਜਾਬ ਦੇ ਵਾਂਗੂ ਵਾਸ ਕਰ ਰੱਖਿਆ। ਬਹੁਤ ਵੱਡਾ ਪਿੰਡ ਹੈ ਕਹਿੰਦੇ ਸਾਡਾ ਇਹ, ਤੇ ਚਾਰ ਚੁਫੇਰੇ ਬਈ ਜੀ ਰੇਤੇ ਦੇ ਪੱਧਰ ਹੀ ਬਣਿਆ ਹੋਇਆ, ਟਿੱਬੇ ਹੀ ਆ ਚਾਰ ਚੁਫੇਰੇ। ਬਈ ਜੀ ਪਿੰਡ ਦੀ ਤਰੱਕੀ ਦਾ ਪਹਿਲਾਂ ਤਾਂ ਗ੍ਰਾਮ ਪੰਚਾਇਤ ਤੋਂ ਹੀ ਪਤਾ ਲੱਗ ਜਾਂਦਾ ਆਪਣੇ ਵੀ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਲੋਕਾਂ ਦਾ ਰਹਿਣ ਸਹਿਣ ਹੋਊਗਾ ਤੇ ਬਈ ਜੀ ਕਿਹੋ ਜਿਹਾ ਉੱਥੇ ਪੜ੍ਹ ਲਿਖ ਕੇ ਨੌਜਵਾਨਾਂ ਦਾ ਕਿਹੋ ਜਿਹਾ ਦਿਮਾਗ ਕੰਮ ਕਰ ਰਿਹਾ ਹੈ। ਤੇ ਗ੍ਰਾਮ ਪੰਚਾਇਤ ਤੇ ਦੇਖੋ ਕਿੰਨਾ ਜ਼ੋਰ ਲਾਇਆ ਹੋਇਆ। ਵੇਖੋ ਵਿੱਚ ਤੁਸੀਂ ਦੇਖੀ ਜਾਂਦੇ ਹੋ ਇੱਕ ਪਾਣੀ ਦਾ ਝਰਨਾ ਜਿਹਾ ਬਣਾਇਆ ਹੋਇਆ ਹੈ, ਆਸ-ਪਾਸ ਦੇ ਤੁਸੀਂ ਵੇਖੋ ਚਾਰ ਚੁਫੇਰੇ ਰਸਤੇ ਬਣਾਏ ਹੋਏ ਆ ਤੇ ਇੱਥੇ ਨੌਜਵਾਨ ਬੱਚੇ ਕਹਿੰਦੇ ਖੇਡਦੇ ਵੀ ਆ। ਤਾਂ ਉਧਰ ਜੇ ਤੁਸੀਂ ਮੈਨੂੰ ਲੱਗਦਾ ਥੋੜਾ ਜਿਹਾ ਇੱਧਰਲੇ ਸਾਈਡ ਲਾਓਗੇ ਤਾਂ ਇੱਧਰ ਬਈ ਜੀ ਵਾਟਰ ਬਾਕਸ ਆ ਗਿਆ ਇੱਧਰਲੀ ਸਾਈਡ, ਉਹ ਡਿੱਗੀਆਂ ਬਣੀਆਂ ਹੋਈਆਂ। ਤਾਂ ਚਾਰ ਚੁਫੇਰੇ ਤੁਸੀਂ ਗੱਲ ਵੇਖੋ, ਮੇਨ ਵੱਡੀ ਗੱਲ ਇਹਨਾਂ ਦੀ ਹੁਣ ਉਹ ਚਾਰ ਚੁਫੇਰੇ ਜਿਹਨੂੰ ਕਹਿ ਦਿੰਦੇ ਇਹ ਖੇਜੜੀ ਕਹਿ ਦਿੰਦੇ, ਆਪਾਂ ਜੰਡ ਕਹਿ ਦਿੰਦੇ, ਚਾਰ ਚੁਫੇਰੇ ਰਕਬਾ ਇਸੇ ਦੇ ਨਾਲ ਹੀ ਭਰਿਆ ਹੋਇਆ। ਖੇਤੀ ਦਾ ਪੱਧਰ ਵੀ ਤੁਸੀਂ ਦੇਖੀ ਜਾਂਦੇ ਹੋ ਕਿੰਨਾ ਡਾਊਨ ਹੈ ਇੱਥੇ। ਤਾਂ ਗ੍ਰਾਮ ਪੰਚਾਇਤ ਬਈ ਮੈਨੂੰ ਵਾਕਿਆ 'ਚ ਹੀ ਸੋਹਣੀ ਲੱਗੀ। ਜੇਕਰ ਤੁਹਾਡੇ ਪਿੰਡ ਵੀ ਇਹੋ ਜਿਹੀ ਗ੍ਰਾਮ ਪੰਚਾਇਤ ਕਿਸੇ 'ਚ ਵੀ ਬਣੀ ਹੈ, ਪੰਜਾਬ 'ਚ ਹੈ, ਹਰਿਆਣੇ 'ਚ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਫੋਟੋ ਜ਼ਰੂਰ ਪਾਇਓ। ਪਰ ਮੈਨੂੰ ਲੱਗਦਾ ਨਹੀਂ ਗ੍ਰਾਮ ਪੰਚਾਇਤ ਕਿਸੇ ਪਿੰਡ ਦੇ ਵਿੱਚ ਬਣੀ ਹੋਊਗੀ ਜਿੱਥੇ ਕਿ ਅੱਜ ਪਿੰਡ ਬਾਮਣਵਾਲੀ ਦੇ ਵਿੱਚ ਬਣੀ ਹੋਈ ਹੈ। ਕਮਾਲ ਹੋ ਗਈ ਦੋਸਤੋ, ਦੇਖ ਕੇ ਹੈਰਾਨ ਹੋ ਗਿਆ ਮੈਂ ਤਾਂ। ਚਾਰ ਦੀਵਾਰਾਂ ਵੇਖੋ ਬਈ, ਉਹ ਚੈੱਕ ਕਰੋ ਪਹਿਲਾਂ ਤਾਂ ਕਿੰਨੀਆਂ ਸੋਹਣੀਆਂ ਡਿਜ਼ਾਈਨ ਕੀਤਾ ਹੋਇਆ, ਕਿੰਨਾ ਸੋਹਣਾ ਗੇਟ ਹੈ। ਲੱਗਦਾ ਹੀ ਨਹੀਂ ਵੀ ਇਹ ਰਾਜਸਥਾਨ ਦੀ ਗ੍ਰਾਮ ਪੰਚਾਇਤ ਹੈ। ਕੌਣ ਕਹਿ ਦੂਗਾ ਇਹਨੂੰ? ਤਾਂ ਜ਼ਰੂਰ ਦੱਸੋ ਜੇਕਰ ਤੁਹਾਨੂੰ ਵੀ ਹੋਰ ਕਿਸੇ ਪਿੰਡ ਦੇ ਵਿੱਚ ਲੱਗੇ ਇਹੋ ਜਿਹੀ ਬਣਾਵਟ ਕੀਤੀ ਹੋਈ ਗ੍ਰਾਮ ਪੰਚਾਇਤ ਦੀ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।